ਹੈਗਾ ਜਿਹੜਾ ਜ਼ਿਮੀਂਦਾਰ ਜਾਣਾ ਜਾਵੇ। ਮਸਲਾ ਇਸ ਗੱਲ ਦਾ, ਉੱਥੇ ਕੋਈ ਨਾ ਜ਼ਿੰਮੇਵਾਰੀ ਆ। ਅੱਠ ਦਸ ਲੱਖ ਦੇ ਟਰੈਕਟਰ ਟਰਾਲੀ ਆ, ਉੱਪਰ ਲੱਖ ਰੁਪਏ ਦਾ ਗੰਨਾ ਆ। ਜੱਬੋਵਾਲ ਉੱਥੇ ਕੀ ਫੈਸਿਲਿਟੀ ਆ ਜੀ? ਤੁਸੀਂ ਉੱਥੇ
ਜੱਬੋਵਾਲ ਮੈਂ ਤਿੰਨ ਦਿਨ ਪਹਿਲੇ ਹੋ ਕੇ ਆਏ ਅਸੀਂ ਭੀੜ ਜੱਬੋਵਾਲ ਸਾਰਾ।
ਮੰਡੀ ਦੇ ਵਿੱਚ ਭੇਜਣਾ ਚਾਹੁੰਦੇ ਸੀ। ਏਦਾਂ ਵੀ ਜ਼ਿਮੀਂਦਾਰ ਬਹੁਤ ਦੁਬਿਧਾ 'ਚ ਫਸ ਜਾਂਦਾ, ਹੋਰ ਕੋਈ ਗੱਲ ਨਹੀਂ ਹੈਗੀ। ਜ਼ਿਮੀਂਦਾਰ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਜੀ।
ਪਿਛਲੇ ਹਫ਼ਤੇ ਸਾਰਾ ਏਰੀਆ ਦੇਖ ਕੇ ਆਇਆ।
ਹਾਂਜੀ।
ਪਰਸਨਲੀ ਗਿਆ ਸੀ।
ਠੀਕ ਹੈ ਜੀ।
ਜਿੰਨਾ ਕੁ ਹੋ ਸਕਦਾ ਮੈਂ ਸ਼ੁਰੂ ਕਰਤਾ ਕੰਮ ਆਪਣਾ।
ਨਹੀਂ, ਤੁਸੀਂ ਏਦਾਂ ਵੀ ਤੁਸੀਂ ਤਾਂ ਚਲੋ ਗੱਡੀਆਂ 'ਚ ਜਾਣਾ ਜੀ।
ਗੱਡੀਆਂ 'ਚ
ਹਾਂ, ਗੱਡੀਆਂ 'ਚ ਜਾਣਾ ਤੁਸੀਂ ਤੇ ਏਸੀ ਚੱਲਦੇ ਆ, ਹੀਟਾਂ ਚੱਲਦੀਆਂ, ਜ਼ਿਮੀਂਦਾਰ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਦਸ ਬਾਰਾਂ ਘੰਟੇ ਕਈ ਕੰਮ ਕਰਦੇ ਆ।
ਯਾਰ ਮਾਰਚ ਆ ਜਾਂਦਾ ਨਾ, ਮਾਰਚ ਵਿੱਚ ਫਿਰ ਦੰਦੀਆਂ ਵੱਢਣ ਲੱਗ ਪੈਂਦਾ ਉਹ।
ਜੇ ਪੈਦਲ ਜਾਵਾਂਗਾ ਤਾਂ ਤੁਹਾਡਾ ਕੰਮ ਨਹੀਂ ਕਰਨਾ।
ਮਾਰਚ
ਨਹੀਂ ਚਲੋ ਜਾਣਾ ਤਾਂ ਗੱਡੀਆਂ 'ਚ ਪੈਣਾ। ਗੱਲ ਇਹ ਆ ਵੀ ਜੇ ਮੇਨ ਗੱਲ ਤਾਂ ਇਹ ਹੈ ਜੀ, ਜੇ ਤੁਹਾਡਾ ਲੱਗਦਾ ਵੀ ਕੋਈ ਸਾਡੀ ਹੈਲਪ ਦੀ ਲੋੜ ਹੈ, ਨਹੀਂ ਅਸੀਂ ਤਾਂ ਕਰਾਂਗੇ ਫਿਰ।
ਹੈਲਪ ਦੀ ਲੋੜ ਹੈਗੀ।
ਹਾਂਜੀ, ਅਸੀਂ ਸਰਕਾਰ ਲੈਵਲ ਤੇ ਵੀ ਫਿਰ ਕਿਸੇ ਮੰਤਰੀ ਮੰਤਰੀ ਨੂੰ ਵੀ ਘੇਰਾਂਗੇ, ਅਸੀਂ ਵੀ ਇੱਥੇ ਥੋੜਾ ਰਹਿਣਾ ਫਿਰ।
ਅਸੀਂ ਫਿਰ ਇੱਥੇ ਵੋਟਾਂ ਮੰਗਣ ਵਾਲੇ ਥੋੜ੍ਹਾ ਆਣ ਦੇਣੇ ਆ।
ਇਹਦੇ ਦੋ ਰਾਏ ਨਹੀਂ ਹੈਗੀ ਜੀ।
ਆਹੋ, ਅਸੀਂ ਤਾਂ ਫਿਰ ਲੱਗੇ ਹੋਏ।
ਜਿੰਨਾ ਅਸੀਂ ਪ੍ਰੈਸ਼ਰ ਪਾਵਾਂਗੇ, ਇਕੱਠੇ ਹੋ ਕੇ ਯੂਨਿਟੀ ਚ ਰਵਾਂਗੇ, ਇਕੱਠੇ ਰਵਾਂਗੇ, ਉਹਨਾਂ ਅਸੀਂ ਜਲਦੀ ਕੰਮ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ।
ਅਸੀਂ ਜੱਬੋਵਾਲ ਕੇ ਕੱਲ ਹੀ ਦੇਖ ਕੇ ਆਏ ਤੁਸੀਂ ਉਧਰ ਏਰੀਆ ਜੀ।
ਵੈਸੇ ਭੀੜ
ਇਹਨਾਂ ਕੋਲ ਦੇਖ ਕੇ ਆਏ ਜੀ। ਮੰਡੀ ਦੇਖ ਕੇ ਵੀ ਸਾਨੂੰ ਉੱਥੇ ਲੈਣਾ ਚਲਾਉਣਾ ਲਾਉਣਾ।
ਜੱਬੋਵਾਲ ਦਾ ਕਾਂਡ ਹੋਰ ਹੈ, ਉਹ ਟਰਾਲੀਆਂ ਉੱਥੇ ਖੜੀਆਂ ਕਰਾ ਦੇ ਲਿਆ ਕੇ।
ਕੀਤਾ ਅੱਜ ਅਖਬਾਰਾਂ 'ਚ ਵੀ ਆ ਗਿਆ ਭਈ ਬਕਾਇਆ ਜੇ ਇੱਕੀ ਤਰੀਕ ਤੱਕ ਇਹਨਾਂ ਨੂੰ ਦਿੱਤਾ ਅਲਟੀਮੇਟਮ।
ਇੱਕੀ ਕਿਹੜੇ? ਇੱਕੀ?
ਇੱਕੀ ਆਇਆ, ਇੱਕੀ ਅਗਸਤ ਤੱਕ, ਕਿਉਂਕਿ ਚੌਦਾਂ ਤਰੀਕ ਨੂੰ ਜਿਹੜੀ ਲੈਂਡ ਪੂਲਿੰਗ ਦੇ ਅਸੀਂ ਜਿੱਤ ਸਾਨੂੰ ਮਿਲੀ ਆ, ਉਹਦੇ ਸਬੰਧ 'ਚ ਚੌਵੀ ਤਰੀਕ ਨੂੰ ਜੇਤੂ ਰੈਲੀ ਸਮਰਾਲੇ। ਨਹੀਂ ਤਾਂ ਸਮਰਾਲੇ ਜੇ ਨਾ ਹੀ ਨਹੀਂ ਗੰਨੇ ਦਾ ਬਕਾਇਆ ਅਹ, ਨਹੀਂ ਦਿੱਤਾ ਤਾਂ ਜਿਹੜਾ ਚੌਵੀ ਤਰੀਕ ਨੂੰ ਉੱਥੋਂ ਜਿਹੜਾ ਜਿਹੜਾ ਵੀ ਕੋਈ ਅਗਲਾ ਐਕਸ਼ਨ ਹੋਣਾ, ਉਹਦਾ ਐਲਾਨ ਕਰ ਦਿੱ- ਅਹ, ਕੀਤਾ ਜਾਊਗਾ। ਕਿਸੇ ਮੰਤਰੀ ਦਾ ਘਿਰਾਓ ਕਰਨਾ ਜਾਂ ਕਿਸੇ ਹੋਰ ਦਾ ਘਿਰਾਓ ਕਰਨਾ, ਉਹ ਚੌਵੀ ਤਰੀਕ ਨੂੰ ਜਿਹੜਾ ਐਲਾਨ ਦਿੱਤਾ ਜਾਣਾ। ਤੇ ਨਾਲੇ ਜਿਹੜਾ ਗੰਨੇ ਦਾ ਰੇਟ ਹੈ, ਉਹ ਵੀ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਘੱਟੋ ਘੱਟ ਜਿਹੜਾ ਸਾਢੇ ਚਾਰ ਸੌ ਰੁਪਈਆ ਉਹ ਕੀਤਾ ਜਾਵੇ ਤੇ ਉਹਦਾ ਵੀ ਤੁਰੰਤ ਜਿਹੜਾ ਐਲਾਨ ਕੀਤਾ ਜਾਵੇ।
ਪਹਿਲੇ ਕਿੰਨਾ ਹੈਗਾ ਗੰਨੇ ਦਾ ਰੇਟ?
ਚਾਰ ਸੌ ਇੱਕ ਰੁਪਈਏ।
ਚਾਰ ਸੌ ਪੰਜਾਹ ਤੁਸੀਂ ਚਾਹੁੰਦੇ ਹੋ?
ਹਾਂਜੀ।
ਤਾਂ ਬਕਾਇਆ ਕਿੰਨਾ ਹੈ ਹਲੇ?
ਬਕਾਇਆ ਵੱਖ-ਵੱਖ ਮਿੱਲਾਂ ਦਾ ਵੱਖ-ਵੱਖ ਆ।
ਆਪਣਾ ਕਿੰਨਾ ਹੈ ਨਵਾਂ?
ਇਹਨਾਂ ਦਾ ਵੀ ਮੇਰਾ ਮੈਨੂੰ ਲੱਗਦਾ ਵੀ ਹਜੇ ਨਹੀਂ ਤੀਹ ਤਰੀਕ ਤੱਕ ਪਾਇਆ। ਇਹਨਾਂ ਦਾ ਘੱਟੋ ਘੱਟ ਵੀ ਮੈਨੂੰ ਲੱਗਦਾ ਚੌਦਾਂ ਪੰਦਰਾਂ ਕਰੋੜ ਦੇ ਨੇੜੇ ਉਹ ਜਿਹੜੀ ਰਾਸ਼ੀ ਹਜੇ ਰਹਿੰਦੀ ਹੈ ਇਹਨਾਂ ਦੀ।
ਠੀਕ। ਤੁਸੀਂ ਜੇ ਮੈਂ ਮੀਟਿੰਗ ਕੀਤੀ, ਕੀ ਹੋਇਆ, ਕੀ ਫੈਸਲਾ ਦਿੱਤਾ ਉਹਨਾਂ ਨੇ?
ਦੇਖੋ, ਫੈਸਲਾ ਕੋਈ ਨਹੀਂ ਹਜੇ ਤੱਕ ਹੋਇਆ। ਉਹਨਾਂ ਨੇ ਉਹਨਾਂ ਨੂੰ ਕਰਨ ਆਏ ਤੇ ਅੱਜ ਤੰਨ ਅਸੀਂ ਭਈ ਜਿਹੜੀ ਗੰਨਾ ਮਿਲ ਦੇ ਵਿੱਚ ਤੁਹਾਡਾ ਪਲਾਂਟ ਹੈ, ਉਹਦੇ ਚ ਹਜੇ ਕੋਈ ਤੰਦ ਨਹੀਂ ਕੱਟਿਆ ਗਿਆ। ਉਹ ਹਜੇ ਉਦਾਂ ਦਾ ਉਦਾਂ ਉਜਾੜ ਪਿਆ ਆ। ਉਹਦੇ ਜਿਹੜੇ ਵਰਕਰ ਹੈ, ਉਹ ਚਾਰ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਉਹ ਵੀ ਸਾਰੇ ਵਿੱਚ ਵਿਹਲੇ ਬੈਠੇ ਆ ਉੱਥੇ ਪਲਾਂਟ ਦੇ ਵਿੱਚ ਹੀ।
ਤੇ ਉਹਦਾ ਬਾਲੀ ਵਾਰਸ ਕੋਈ ਨਹੀਂ। ਪਰ ਸਾਡੇ ਕੋਲ ਮਿਲ ਜਿਹੜੇ ਅਧਿਕਾਰੀ ਆ, ਉਹਨਾਂ ਨੇ ਮੰਨਿਆ ਆ ਵੀ ਜੇ ਉਹ ਪਲਾਂਟ ਨਹੀਂ ਚਲਾਉਂਦੇ, ਸਾਡੀਆਂ ਥੋੜੀਆਂ ਕਾਨੂੰਨੀ ਅੜਚਣਾ, ਅਸੀਂ ਥੋੜੇ ਦਿਨਾਂ ਦੇ ਵਿੱਚ ਕਾਨੂੰਨੀ ਅੜਚਣਾ ਪੂਰੀਆਂ ਕਰਕੇ ਅਸੀਂ ਜਿਹੜਾ ਪਲਾਂਟ ਹੈ ਉਹ ਤੁਰੰਤ ਚਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਮਿਲ ਵੀ ਐਤਕੀ ਸਮੇਂ ਸਿਰ ਆਪਾਂ ਜਿਹੜੇ ਚਲਾਵਾਂਗੇ। ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਔਰ ਅਸੀਂ ਉਹਨਾਂ ਨੂੰ ਕਿਹਾ ਆ ਵੀ ਸਾਡੀ ਕੋਈ ਧਮਕੀ ਨਾ ਸਮਝਿਓ, ਜੇ ਸਾਡੀ ਗੰਨਾ ਮਿਲ ਦੇ ਵਿੱਚ ਕੰਮ ਸ਼ੁਰੂ ਨਹੀਂ ਹੁੰਦਾ, ਸਾਨੂੰ ਡਰ ਹੁੰਦਾ ਆ, ਤਾਂ ਅਸੀਂ ਐਕਸ਼ਨ ਕਰਨ ਦੇ ਲਈ ਮਜਬੂਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਵਾਂਗੇ।
ਗੰਨਾ ਮਿਲ ਕਦੋਂ ਕਦੋਂ ਸ਼ੁਰੂਆਤ ਹੋਗੀ?
ਗੰਨਾ ਮਿਲ ਅਸੀਂ ਪਹਿਲਾਂ ਉਹਨਾਂ ਨੂੰ ਅਹ, ਮ- ਮੰਗ ਕੀਤੀ ਆ ਵੀ ਪਹਿਲੀ ਨਵੰਬਰ ਤੋਂ ਜਿਹੜੀ ਇਹ ਮਿਲ ਜਿਹੜੀ ਆ ਉਹ ਚੱਲਣੀ ਚਾਹੀਦੀ ਆ, ਤਾਂ ਕਿ ਸਮੇਂ ਸਿਰ ਗਰਮੀ ਹੋਣ ਤੋਂ ਪਹਿਲਾਂ ਪਹਿਲਾਂ ਕਿਸਾਨ ਜਿਹੜੇ ਆ ਉਹ ਵਿਹਲੇ ਹੋ ਸਕਣ।
ਚਲਾਈ ਜਾਵੇ।
ਪਿਛਲੇ ਵਾਰ ਬਹੁਤ ਪਰੇਸ਼ਾਨੀਆਂ ਆਇਆ ਸੀ।
ਹਾਂ, ਪਰੇਸ਼ਾਨੀਆਂ ਇਦਾਂ, ਪਿਛਲੇ ਸਾਲ ਆਏ ਉਹ ਵੀ ਦੱਸਿਆ ਉਹਨਾਂ ਨੂੰ ਵੀ ਗੰਨਾ ਇੱਥੇ ਮਿੱਲ ਦੇ ਵਿੱਚ ਆ ਗਿਆ ਔਰ ਮਿੱਲ ਖੜ ਗਈ ਔਰ ਮਜਬੂਰੀ ਬਸ ਚਾਹੇ ਨਹੀਂ ਆਵੇ, ਬਾਹਰ ਦੀਆਂ ਪਰਚੀਆਂ ਲੈ ਕੇ ਦਿੱਤੀਆਂ, ਗੰਨਾ ਲੋਕਾਂ ਨੂੰ ਬਹੁਤ ਦੂਰ ਦੂਰ ਲੈ ਕੇ ਜਾਣਾ, ਮਿੱਲ ਦੇ ਵਿੱਚੋਂ ਕੱਢ ਕੇ ਲੈ ਕੇ ਜਾਣਾ ਪਿਆ ਸੀਗਾ। ਇਸ ਕਰਕੇ ਐਤਕੀ ਆਪਣਾ ਬੇਲਣਾ ਜਿਹੜਾ ਸਵਾਰ ਲਓ ਚੰਗੀ ਤਰ੍ਹਾਂ, ਉਹ ਵਿਚਾਲੇ ਨਾ ਖੜੇ। ਗੱਡਾ ਕਹਿੰਦੇ ਪਛਵਾੜ ਭੁੱਖਾ ਮਾਰ ਦੇਣਾ, ਜਦ ਜ਼ਿਮੀਂਦਾਰ ਇੱਥੇ ਆਏ ਆ ਨਾ, ਫਿਰ ਉਹ ਮਿਲ ਜੇ ਮਿਲ ਖਰਾਬ ਹੋ ਜਾਵੇ ਇੱਥੇ ਆਏ ਤੇ ਤਾਂ ਬਹੁਤ ਪਰੇਸ਼ਾਨੀ ਹੁੰਦੀ ਆ। ਸਾਰੀਆਂ ਗੱਲਾਂ ਉਹਨਾਂ ਦੇ ਨਾਲ ਕੀਤੀਆਂ ਆ।
ਜਿਹੜਾ ਬਕਾਇਆ ਹੈ ਕਿਸਾਨਾਂ ਦੇ, ਗੰਨੇ ਕਿਸਾਨ ਦਾ।
ਉਹ ਮੈਂ ਦੱਸ ਦਿੰਦਾ।
ਇਹ ਦੱਸ।
ਕਿਸਾਨ ਕੁਝ ਆਏ ਸੀ ਤੁਹਾਡੇ ਕੋਲ ਹੁਣ ਰਿਪੇਅਰ ਨੂੰ ਲੈ ਕੇ, ਡਿਮਾਂਡ ਜਿਹੜਾ ਉਹਨਾਂ ਦੇ ਬਕਾਇਆ ਰਾਸ਼ੀ ਲੈ ਕੇ, ਕੀ ਗੱਲਬਾਤ ਹੋਈ ਆਪਸ ਵਿੱਚ?
ਸਰ, ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਿਸ ਤਰ੍ਹਾਂ ਹੀ ਪੇਮੈਂਟ ਸਰਕਾਰ ਦੀ ਏਡ ਆਉਂਦੀ ਹੈ ਸਾਨੂੰ, ਕਿਉਂਕਿ ਉਹਨਾਂ ਉਸ ਤੋਂ ਪਹਿਲੇ ਅਸੀਂ ਤਕਰੀਬਨ ਆਪਣੇ ਸੋਰਸਿਸ ਤੋਂ ਚੁਰਾਸੀ ਪਰਸੈਂਟ ਪੇਮੈਂਟ ਕਰ ਚੁੱਕੇ ਹਾਂ ਆਪਣੇ ਸੋਰਸਿਸ ਤੋਂ, ਪਲੱਸ ਕੁਛ ਏਡ ਸਰਕਾਰ ਦੀ ਇੱਕ ਏਡ ਪਹਿਲੇ ਆ ਚੁੱਕੀ ਹੈ, ਬਾਕੀ ਅਵੇਟਡ ਹੈ। ਉਹਦੇ ਤੋਂ ਸੈਟੀਸਫਾਈ ਹੋ ਗਏ ਸੀਗੇ ਕਿ ਠੀਕ ਹੈ, ਬਣਦੀ ਜਿਹੜੀ ਰਕਮ ਹੈ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਨੂੰ ਦੇ ਦਿੱਤੀ ਜਾਏਗੀ। ਦੂਜਾ ਸਵਾਲ ਉਹਨਾਂ ਦਾ ਸੀਗਾ ਐਮ ਪੀ ਪੀ ਐਲ ਦੇ ਨਾਲ ਕਿ ਜਿਹੜੀ ਰਿਪੇਅਰ ਐਂਡ ਮੇਨਟੇਨੈਂਸ ਹੈ ਉਹ ਤਾਂ ਕਰ ਦਿੱਤੀ ਜਾਏਗੀ। ਉਹਦੇ ਬਾਰੇ ਅਸੀਂ ਉੱਚ ਅਧਿਕਾਰੀਆਂ ਦੀ ਰਾਏ ਦੇ ਨਾਲ ਕੰਮ ਕਰ ਰਹੇ ਹਾਂ ਜੀ। ਜਿੱਦਾਂ ਹੀ ਕੋਈ ਫੈਸਲਾ ਹੁੰਦਾ ਕਿ ਉਹ ਜਿਹੜਾ ਪਲਾਂਟ ਹੈ ਆਪਣੀ ਰਿਪੇਅਰ ਦੇ ਨਾਲ ਕਰਾਉਣਾ ਜਾਂ ਉਹਨਾਂ ਦੇ ਹਿਸਾਬ ਨਾਲ ਚੱਲਣਾ, ਉਹ ਆਪਾਂ ਕਰਾ ਰਹੇ ਹਾਂ। ਉਹ ਫੈਸਲਾ ਜਲਦੀ ਲਿੱਤਾ ਜਾਏਗਾ।